ਸਤਿ ਸ਼੍ਰੀ ਅਕਾਲ ਦੋਸਤੋ, NRI ਵੀਰ ਨੇ ਆਹ ਸੇਵਾ ਭੇਜੀ ਆ ਬਈ, ਕਹਿੰਦਾ ਲੋੜਵੰਦ ਬੰਦਿਆਂ ਤੱਕ ਇਹ ਮੇਰੀ ਸੇਵਾ ਪਹੁੰਚਾ ਦਿਓ। ਮੈਂ ਕਿਹਾ ਜ਼ਰੂਰ ਭਾਈ, ਜ਼ਰੂਰ, ਅੱਗੇ ਹੋ ਕੇ ਆਪਾਂ ਸੇਵਾ ਕਰਾਂਗੇ। ਲਿਸਟ ਤਾਂ ਚਲੋ ਬਹੁਤ ਵੱਡੀ ਸੀਗੀ, ਬਹੁਤ ਬੰਦੇ ਤੱਕ ਪਹੁੰਚਾਉਣ ਵਾਲਾ। ਚਲੋ ਜਿੰਨੇ ਕੁ ਬੰਦਿਆਂ ਦੇ ਚੁਣਿਆ ਗਿਆ, ਆਪਾਂ ਉਹਨਾਂ ਨੂੰ ਆਪਾਂ ਪਹੁੰਚਦਾ ਕਰਦੇ ਹਾਂ। ਜਿਵੇਂ ਆਪਾਂ ਦੇਖਦੇ ਵੀ ਲੁਧਿਆਣੇ 'ਚ ਅਨਮੋਲ ਕਵਾਤਰਾ ਕੋਲੇ NRI ਵੀਰ ਸੇਵਾ ਭੇਜਦੇ ਆ, ਉਹਨਾਂ ਕੋਲ ਨਹੀਂ ਭੇਜਣੀ ਚਾਹੀਦੀ ਹੈਗੀ। ਤੇ ਆਪੋ ਆਪਣੇ ਪਿੰਡਾਂ ਨੂੰ ਭਾਈ ਸਾਂਭ ਲਓ। ਤੁਹਾਨੂੰ ਪਤਾ ਹੁੰਦਾ ਵੀ ਸਾਡੇ ਪਿੰਡ 'ਚ ਕਿਹਨੂੰ ਲੋੜ ਆ, ਕੀ ਲੋੜ ਆ, ਔਰ ਜੀ ਉਹ ਤੱਕ ਸੇਵਾ ਪਹੁੰਚਾ ਦਿਆ ਕਰੋ। ਜਿਹੜੀ ਇਹ NGO ਬਣਾ ਕੇ ਭਾਈ ਪੰਜਾਬ ਨੂੰ ਠੱਗ ਰਹੇ, ਇਹਨਾਂ ਤੋਂ ਸੁਚੇਤ ਰਹੋ ਜੀ। ਇਹ ਸੇਵਾ ਆਪਾਂ ਉਹ ਬੰਦਿਆਂ ਤੱਕ ਪਹੁੰਚਾ ਰਹੇ ਆ, ਉਹਨਾਂ ਤੁਹਾਨੂੰ ਘਰ ਵੀ ਦਿਖਾਵਾਂਗੇ ਵੀ ਘਰ ਵੀ ਕਈਆਂ ਦੇ ਤਾਂ ਚੋਂਦੇ ਨੇ, ਤੁਸੀਂ ਉਹਨਾਂ ਦੇ ਘਰ ਦੇ ਹਾਲਾਤ ਵੀ ਦੇਖਿਓ। ਚਲੋ ਆਪਣਾ ਉਹ ਕੰਮ ਕਾਰ ਕਰਦੇ ਨੇ, ਗੁਜ਼ਾਰਾ ਕਰਦੇ ਨੇ। ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਹਰ ਬੰਦੇ ਦਾ ਲੱਕ ਤੋੜਿਆ ਹੋਇਆ ਵਾ, ਉੱਤੋਂ ਕੰਮ ਇੰਨੇ ਨਹੀਂ ਮਿਲਦੇ ਹੈਗੇ ਜਿੰਨੇ ਚਾਹੀਦੇ ਨੇ ਹੈਗੇ। ਤੇ ਮੇਰੇ ਨਾਲ ਲੱਖੀ ਵੀਰ ਵੀ ਜੁੜਿਆ ਹੋਇਆ, ਕਹਿੰਦਾ ਲੱਖੀ, ਕਹਿੰਦਾ ਮੈਂ ਤੇਰੇ ਨਾਲ ਚੱਲੂੰਗਾ ਵੀ ਘਰ ਘਰ ਪਹੁੰਚਾਊਂਗਾ। ਇਹ ਵੀ ਚਲੋ ਇੱਕ ਹੈ ਤਾਂ ਵਿਚਾਰਾ ਗਰੀਬ ਬੰਦਾ, ਮਜ਼ਦੂਰ ਆ, ਤੇ ਇਹਨੂੰ ਵੀ ਆਪਾਂ ਰਾਸ਼ਨ ਪਾਣੀ ਦੇਵਾਂਗੇ, ਜ਼ਰੂਰ ਦੇਵਾਂਗੇ। ਬੰਦੇ ਆਪਾਂ ਮਿਹਨਤੀ ਬੰਦੇ ਦੀ ਆਪਾਂ ਕਦਰ ਕਰਨੀ ਆ ਬਈ, ਇਹ ਆਪਣਾ ਫਰਜ਼ ਆ ਬਈ, ਨਾਲ ਆਪਾਂ ਖੜ੍ਹੇ ਆ, ਖੜ੍ਹੇ ਰਹਾਂਗੇ।
ਉਹ ਦੇਖ ਲੈ ਤੇੜਾਂ ਦੇ ਨਾ ਕਿੱਡੀਆਂ ਕਿੱਡੀਆਂ ਦੀਆਂ, ਉਹ ਦੇਖ ਲੈ।
ਇਹਨਾਂ ਨੂੰ ਵੀ ਦੇ ਦਿਓ ਘਰ ਆਪਾਂ।
ਤੇ ਮੀਂਹ ਪੈਂਦਾ ਨਾ, ਸਾਰੀ ਰਾਤ ਅਸੀਂ ਬਹਿ ਕੇ ਕੱਢਦੇ ਆ।
ਸਾਡਾ ਤਾਂ ਸਾਰਾ ਹੀ ਤਿੜਿਆ ਪਿਆ ਵਾ।
ਅੱਛਾ ਜੀ।
ਹਾਂ, ਅੰਦਰ ਆਹ ਦੇਖ ਲੈ, ਸਾਰਾ ਇਹ ਚੋਂਦਾ, ਇੱਧਰਲਾ ਤਾਂ ਡਿੱਗਣ ਵਾਲਾ ਹੀ ਆ ਸਾਰਾ।
ਅੱਛਾ, ਇਹ ਚੋਂਦਾ ਤੁਹਾਡਾ?
ਇਹ ਸਾਰਾ ਹੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਹੁਣ ਅਸੀਂ ਤਾਂ ਐਂ ਕਹਿੰਦੇ ਆ ਭਰਾਵਾ, ਸਾਡੀਆਂ ਜਾਂ ਤਾਂ ਸੱਤਾਂ ਹੀ ਬਦਲ ਜਾਣ ਜਾਂ ਸਾਡਾ ਘਰ ਹੀ ਪਾ ਦੇਣ, ਹੋਰ ਤਾਂ ਕੀ ਆ।
ਠੀਕ ਹੈ ਜੀ।
ਹਾਂ, ਹੁਣ
ਇਹ ਵੀ ਸੁੰਦਰਪਾਲ, ਉਹ ਕੈਮਰਾ ਲਾ ਲਈਏ ਉੱਪਰ, ਉਹਦਾ ਹੁਣ ਘਰੇ ਰਹਿ ਗਿਆ। ਚੱਲ ਪਹਿਲਾਂ ਤਾਂ ਸੁੰਦਰਪਾਲ ਨੂੰ ਦੇਖੋ। ਉਹ ਸੁੰਦਰਪਾਲ ਘਰੇ ਹੀ ਆ? ਆ ਜਾ। ਆ ਤੇਰੇ ਵਾਸਤੇ ਸੇਵਾ ਆਈ ਆ, ਚੱਕਰੀ ਮਿੰਟ ਆਈ ਆ। ਕੀ ਆ ਹੈ ਸੁੰਦਰਪਾਲ ਦੇ? ਇਹ ਆ ਵੀਰ ਸੇਵਾ ਭੇਜੀ ਆਪਣੇ NRI ਵੀਰ ਨੇ। ਆਹ ਚੌਲ ਹੋ ਗਏ, ਖੰਡ ਹੋ ਗਈ, ਦਾਲਾਂ ਹੋ ਗਈਆਂ, ਚਾਹ ਪੱਤੀ, ਤੇਲ ਹੋ ਗਿਆ, ਚਾਹ ਪੱਤੀ ਦੇ ਦੋ ਪੈਕਟ, ਮਿਰਚ, ਹਲਦੀ, ਜੀਰਾ। ਸਤਿ ਸ਼੍ਰੀ ਅਕਾਲ ਦੋਸਤੋ, ਵੀ ਅੱਜ ਆਪਣੇ NRI ਵੀਰ ਨੇ ਇੱਕ ਸੇਵਾ ਭੇਜੀ ਸੀ ਆਪਣੇ ਕੋਲੇ, ਤੇ ਮੈਂ ਕਹਿੰਦਾ ਸੀ ਆਪਣੇ ਲੋੜਵੰਦ ਤੱਕ ਆਪਣੇ ਪਹੁੰਚਾ ਦਿਓ। ਤੇ ਸਿੰਦਰਪਾਲ ਕਿਤੇ ਗਿਆ ਹੋਇਆ ਵਾ, ਉਹਦਾ ਭਰਾ ਇੱਥੇ ਸੀਗਾ। ਤੇ ਆਪਾਂ ਪਹਿਲਾਂ ਤਾਂ ਇਹਨਾਂ ਨੂੰ ਸੇਵਾ ਦੇ ਚੱਲੇ ਹਾਂ। ਇੱਕ ਨਾ ਗਰੀਬ ਦਾ ਘਰ ਬਹੁਤ ਹਾਲਤ ਮਾੜੀ ਆ, ਤੇ ਇਹ ਗਰੀਬ ਦਾ ਘਰ ਵੀ ਆਪਾਂ ਪਾਉਣਾ ਵਾ।
ਆਪਾਂ ਲੋੜਵੰਦ ਤੱਕ ਇਹ ਚੀਜ਼ਾਂ ਪਹੁੰਚਾਉਣੀਆਂ ਨੇ। NRI ਵੀਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਵੀ ਉਹਨੇ ਸੋਚਿਆ ਵਾ ਵੀ ਬੰਦਾ ਕਹਿੰਦਾ ਆਪਣਾ ਕੰਮ ਕਰਦਾ ਹੋਵੇ ਪਰ ਹੋਵੇ ਲੋੜਵੰਦ, ਵੀ ਉਹਨਾਂ ਨੂੰ ਦੇ ਕੇ ਆਉਣਾ ਰਾਸ਼ਨ ਪਾਣੀ। ਇਹ ਸਿੰਦਰਪਾਲ ਆਪਣੇ ਪਿੰਡ ਦਾ ਸਭ ਤੋਂ ਗਰੀਬ ਬੰਦਾ ਹੈ, ਇਹਨੂੰ ਆਪਾਂ ਦੇ ਚੱਲੇ ਹਾਂ ਰਾਸ਼ਨ ਪਾਣੀ। ਪਹਿਲਾਂ ਮੈਂ NRI ਵੀਰ ਦਾ ਵੀ ਧੰਨਵਾਦ ਕਰੂੰਗਾ ਵੀ ਬਹੁਤ ਬਹੁਤ ਧੰਨਵਾਦ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਰੱਬ ਤੈਨੂੰ ਵੀ, ਜਿਹੜਾ ਤੁਸੀਂ ਇਹ ਸੋਚਿਆ ਵਾ। ਤੇ ਇਹ ਜਿਹੇ ਉਪਰਾਲੇ ਤੁਸੀਂ ਕਰਦੇ ਰਿਹਾ ਕਰੋ। ਤੇ ਇਹ ਮਕਾਨ ਵੀ ਤੁਸੀਂ ਦੇਖ ਲਓ, ਆਪਾਂ ਇਹ ਮਕਾਨ ਦਾ ਵੀ ਇਹਦਾ ਕਰਨਾ ਵਾ ਵੀਰ।
ਚੱਪਲਾਂ ਦੇ ਕੇ ਨਾ ਮੇਰੀਆਂ।
ਸਤਿ ਸ਼੍ਰੀ ਅਕਾਲ ਭਾਬੀ। ਵੀਰਾ ਕੰਮ ਤੇ ਗਿਆ?
ਹਾਂ, ਦਿਹਾੜੀ ਤੇ ਗਿਆ, ਜਾਂਦਾ ਜਾਂਦਾ ਤਾਂ।
ਅੱਛਾ, ਦਿਹਾੜੀ ਜਾਂਦਾ।
ਉੱਥੇ ਜਾਂਦਾ ਬਾਹਰ, ਉੱਥੇ ਲੱਗਾ ਰਹਿਣੀ ਹੈ।
ਠੀਕ ਆ। ਆ ਲੈ ਭਾਬੀ ਆਟਾ,
ਰੱਖ ਦੇ।
ਇਹਦੇ ਵਿੱਚ ਦਾਲਾਂ ਦੂਲਾਂ ਸਾਰਾ ਕੁਝ ਹੀ ਹੈਗਾ ਜੀ।
ਠੀਕ। ਬਹਿ ਜਾ, ਚਾਹ ਬਣਾਉਂਦੇ ਆ।
ਬਸ ਮਿਹਰਬਾਨੀ ਜੀ।
ਨਾ ਬਹਿ ਜਾਓ।
ਨਹੀਂ ਬਸ।
ਹਾਂ।
ਆਹ ਵੀ ਘਰ ਵਾਲੇ ਵੀ ਮੈਂ ਨਿਗਾਹ ਮਾਰਾ।
ਆਹ ਦੇਖ ਲੈ ਫਿਰ ਅੰਦਰ ਆ ਕੇ ਸਾਡੇ ਹਾਲ ਘਰ ਦਾ। ਆਹ ਦੇਖ ਲੈ ਤੇੜਾਂ ਦੇਖ ਲੈ ਕਿੱਡੀਆਂ ਕਿੱਡੀਆਂ ਨੇ, ਉਹ ਦੇਖ ਲੈ। ਉਹ ਦੇਖ ਲੈ, ਆਹ ਦੇਖ ਲੈ ਇੱਧਰ।
ਇਹਨਾਂ ਦਾ ਵੀ ਦੇਖ ਲਓ ਘਰ ਆਪਾਂ।
ਬਾਲੇ ਦਿਖਾ ਦੇ ਵੀਰੇ।
ਆਹ ਦੇਖ ਲੈ ਹੁਣ ਇੰਨੇ ਮੀਂਹ ਚ ਇੱਧਰ ਲਗਾ।
ਇਹ ਬਾਲੇ ਵਾਲਾ ਘਰ ਆ ਭਾਈ ਵੀਰ ਆਪਾਂ। ਇਹ ਵੀਰਾਂ ਦੀ ਵੀ ਇਹਨਾਂ ਦੀ ਮਦਦ ਆਪਾਂ ਜ਼ਰੂਰ ਕਰਾਵਾਂਗੇ ਵੀ ਵੀਰਾਂ ਨੂੰ ਕਹਿ ਕੇ।
ਪਤਾ ਕੀ ਆ, ਹੁਣ ਜਿੱਦੇ ਮੀਂਹ ਪੈਂਦਾ ਨਾ ਸਾਰੀ ਰਾਤ ਅਸੀਂ ਬਹਿ ਕੇ ਕੱਢਦੇ ਆ।
ਚੋਂਦਾ ਜੀ ਇਹ?
ਹੋਰ ਬਹੁਤ।
ਅੱਛਾ ਜੀ।
ਕਈ ਵਾਰ ਤਾਂ ਸਮਾਨ ਚੱਕ ਕੇ ਜਾਨੂੰ ਭਾਈ ਜੀ ਕਹਿੰਦਾ ਤੇ ਢਿੱਡੋ ਕੇ ਰੱਖਣਾ ਪੈਂਦਾ ਵਾ ਸਮਾਨ।
ਅੱਛਾ ਜੀ।
ਹਾਂ, ਜਦੋਂ ਕੱਢਣ ਨੂੰ ਥਾਂ ਨਹੀਂ ਅੰਦਰ ਦੇਖ ਲੈ ਸਾਡੇ ਹੁੰਦਾ ਗਾ।
ਹਾਂ ਫਿਰ ਹੈ ਜੀ।
ਬੁਰਾ ਹਾਲ ਆ।
ਆਉਂ ਵੀ ਨੀਵਾਂ ਹਨਾ ਘਰ ਵੀ।
ਹਾਂ, ਬਹਿ ਜਾਓ ਫਿਰ, ਚਾਹ ਬਣਾ ਲੈਂਦੇ ਆ।
ਹੂੰ। ਬਸ ਜੀ ਬਸ, ਮਿਹਰਬਾਨੀ ਜੀ। ਫੜਕਾਈ ਮਾਰ। ਸਤਿ ਸ਼੍ਰੀ ਅਕਾਲ ਭਾਬੀ। ਭਾਬੀ, ਵੀਰਾ? ਵੀਰਾ ਅੱਛਾ, ਕੰਮ ਤੇ ਗਿਆ।
ਠੀਕ ਆ, ਕੰਮ ਤੇ ਗਿਆ ਜੀ। ਹਾਂ।
ਤੇ ਹਾਂ, ਆਪਣਾ ਰਾਸ਼ਨ ਪਾਣੀ ਭੇਜਿਆ ਜੀ ਵੀਰ ਨੇ, NRI ਵੀਰ ਨੇ। ਆਹ ਆਟਾ ਵਾ, ਇਹ 'ਚ ਸਾਰਾ ਕੁਝ ਰਾਸ਼ਨ ਪਾਣੀ ਹੈ ਜੀ।
ਠੀਕ। ਠੀਕ ਆ।
ਤੇ ਇੱਧਰ ਵੀਰ ਘਰ ਨਿਗਾਹ ਮਰਾ ਦੇ ਇੱਧਰ ਵੀ।
ਆ ਸਾਰਾ ਵੀਰ ਦੇਖ ਲਓ, ਸਾਡਾ ਤਾਂ ਸਾਰਾ ਹੀ ਤੜਿਆ ਪਿਆ ਵਾ।
ਹਾਂਜੀ,
ਅੱਛਾ ਜੀ।
ਹਾਂ, ਅੰਦਰ ਵੜ ਕੇ ਦੇਖ ਲਓ, ਆਜੋ।
ਆਹ ਦਿਖਾ ਮਾਰਾ। ਇਹ ਹੈਗੇ ਆਪਣੇ ਲੋੜਵੰਦ ਵੀਰ।
ਆਹ ਦੇਖ ਲਓ, ਸਾਰਾ ਇਹ ਚੋਂਦਾ, ਇੱਧਰਲਾ ਤਾਂ ਡਿੱਗਣ ਵਾਲਾ ਹੀ ਆ ਸਾਰਾ।
ਅੱਛਾ, ਇਹ ਚੋਂਦਾ ਤੁਹਾਡਾ?
ਇਹ ਸਾਰਾ ਹੀ ਚੋਂਦਾ ਵਾ।
ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਹੁਣ ਅਸੀਂ ਤਾਂ ਐਂ ਕਹਿੰਦੇ ਆ ਭਰਾਵਾ, ਸਾਡੀਆਂ ਜਾਂ ਤਾਂ ਸੱਤਾਂ ਹੀ ਬਦਲ ਜਾਣ ਜਾਂ ਸਾਡਾ ਘਰ ਹੀ ਪਾ ਦੇਣ, ਹੋਰ ਤਾਂ ਕੀ ਆ।
ਹਾਂਜੀ,
ਠੀਕ ਹੈ ਜੀ।
ਹਾਂ, ਹੁਣ ਇੰਨੀ ਦੇਲਾ ਪੰਚਾਇਤਾਂ ਆਈਆਂ, ਇੰਨਾ ਗਿਆ, 30 ਸਾਲ ਹੋ ਗਏ ਸਾਨੂੰ ਆਈ ਆ ਬਸ।
ਆਈ ਆ ਹਨਾ।
ਹਾਂ।
ਪੰਚ।
ਕੋਈ ਨਾ, ਆਪਾਂ ਜਿੰਨਾ ਕੁ ਹੁੰਦਾ NRI ਵੀਰ ਤੋਂ ਮਦਦ ਕਰਾਵਾਂਗੇ।
ਠੀਕ ਆ।
ਹਾਂ ਜੀ, ਇਹ ਵੀਰ ਨੇ ਉਧਰੋਂ ਭੇਜੀ ਸੀਗੀ ਇਹ ਸੇਵਾ, ਕਹਿੰਦਾ ਲੋੜ ਬੰਦੇ ਤੱਕ ਆਪਣਾ ਪਹੁੰਚਾਓ, ਆਪਣੇ ਉਹ ਸੇਵਾ ਲੱਗੀ ਹੈ ਜੀ।
ਠੀਕ ਆ। ਠੀਕ। ਠੀਕ ਆ।
ਠੀਕ।
ਇੱਧਰਲਾ ਦੇਖ ਲਓ, ਆ ਜਮਾ ਹੀ ਡਿੱਗਦਾ ਵੀਰੇ।
ਆਹ ਜੀ, ਆਹ ਵੀ ਦਿਖਾ ਦਿਓ ਵੀ।
ਹਾਂ, ਆ ਦੇਖ ਲਓ, ਫਟਿਆ ਪਿਆ ਵਾ।
ਹੋਰ ਠੀਕ ਆ ਵੀ ਕਾਕੇ?
ਆਹ ਦੇ, ਆਹ ਵਿਚਾਲੇ ਸਾਰੇ ਕੰਧ ਫਟ ਗਈ।
ਹੂੰ, ਚਲੋ ਠੀਕ ਆ ਵੀਰ।
ਹੋਰ ਵੀਰੇ ਬੈਠੋ ਹੁਣ।
ਬਸ ਭਾਬੀ, ਚਾਹ ਪਾਣੀ, ਮਿਹਰਬਾਨੀ ਜੀ। ਸੇਵਾ ਸਿੰਘ ਜੀ, ਕੀ ਹਾਲ ਚਾਲ ਆ?
ਬਸ ਠੀਕ ਠਾਕ ਜੀ।
ਠੀਕ ਆ।
ਮੁੰਡਾ ਤਾਂ ਉੱਧਰ ਹੀ ਆ।
ਅੱਛਾ, ਹੁਣ ਆ ਗਏ ਇੱਥੇ ਅੰਦਰ ਹੀ। ਆ ਜਾ ਸੇਵਾ ਸਿੰਘ ਜੀ।
ਆ ਜਾ ਚਾਚਾ।
ਆ ਜਾ। ਇਹ ਆਪਣਾ ਰਾਸ਼ਨ ਪਾਣੀ ਆ ਵਿੱਚ ਦਾਲ।
ਠੀਕ ਹੈ, ਠੀਕ।
ਠੀਕ ਆ ਵੀਰੇ, ਘਰ ਨਿਗਾਹ ਇੱਧਰ ਵੀ ਮਰਾ ਦਿਓ। ਤੇ ਹੱਥ ਜੋੜ ਕੇ ਮੈਂ ਬੇਨਤੀ ਆ ਜੀ ਵੀ ਆਪਣਾ ਘਰ ਨਹੀਂ ਤਾਂ ਛੱਤਾਂ ਕਮ ਸੇ ਕਮ ਇਹ ਬਦਲੀ ਹੋ ਜਾਣ ਇਹਨਾਂ ਦੇ, ਜਿਹੜੇ ਘਰ ਚੋਂਦੇ ਆ ਵੀ ਉਹ ਠੀਕ ਹੋ ਜਾਣ, ਵੀ ਜਦੋਂ ਮੀਂਹ ਪੈਂਦਾ ਵਾ ਫਿਰ ਘਰ ਚੋਣ ਲੱਗ ਜਾਂਦੇ ਨੇ।
ਚੋਣ ਲੱਗ ਜਾਂਦੇ ਨੇ।
ਇੱਕ ਆਪਣੇ ਸਰਪੰਚ ਸਾਹਿਬ ਨੇ ਸਾਬਕਾ ਜੀ ਨੂੰ ਭੇਜੇ ਸੀ 20,000 ਰੁਪਏ, ਉਹਦਾ ਆਪਣਾ ਕੰਮ ਹੋ ਗਿਆ ਸੀਗਾ ਜੀ?
ਹਾਂ, ਇਹ ਹੋ ਗਿਆ ਜੀ।
ਆਪਾਂ ਉਧਰ ਵੀ ਨਿਗਾਹ ਮਰਾਈ ਜੀ, ਦੇਖੀ ਜੀ।
ਉਹ ਫਿਰ ਇੱਕ ਮਿਸਤਰੀ, ਇੱਕ ਲੇਬਰ ਦੀ ਦਿਹਾੜੀ ਦਿੱਤੀ ਸੀ, ਬਾਕੀ ਦਾ ਮੈਂ ਫਿਰ ਆਪ ਨਾਲ ਕਰਦਾ।
ਆ ਜਾਓ ਜੀ, ਇੱਕ ਮਿੰਟ ਜੀ।
ਹਾਂ, ਹਾਂ, ਹਲੋ ਲੈ ਲੈ ਲਾ ਲੈ।
ਆ ਵੀਰ ਦਾ ਘਰ ਇੱਥੋਂ ਆਹ, ਚੋਣ ਲਾ ਡਿੱਗੀ ਪਿਆ ਸੀਗਾ ਇਹ, ਜਾਣੀ ਆ ਸਾਰੀ ਛੱਤ ਡਿੱਗ ਪਈ ਸੀਗੀ।
ਡਿੱਗ ਪਿਆ ਸੀਗਾ ਜੀ।
ਡਿੱਗ ਪਿਆ ਸੀਗਾ ਤੇ ਇਹ ਮੈਂ ਵੀਡੀਓ ਬਣਾ ਕੇ ਪਾਈ ਸੀ। ਆਪਣੇ ਸਾਬਕਾ ਸਰਪੰਚ ਬਲਵੰਤ ਸਿੰਘ ਜੀ, ਉਹਨਾਂ ਨੇ ਸੇਵਾ ਭੇਜਤੀ ਸੀ 20,000 ਦੀ, ਤੇ ਤੁਹਾਡੇ ਕੋਲ 20,000 ਯਾਨੀ ਪਹੁੰਚ ਗਿਆ ਸੀਗਾ?
ਹਾਂ ਹਾਂ, ਪਹੁੰਚ ਗਏ।
ਤੇ ਉਹ ਤਾਂ ਆਹ ਕੰਮ ਹੋ ਗਿਆ ਜਾਣੀ?
ਉਹ ਹੋ ਗਿਆ।
ਪੂਰੇ 20,000 ਚ ਲੱਗ ਗਏ ਜਾਂ ਹੋਰ ਕੋਈ ਪੈਸਾ ਘੱਟ ਵੱਧ?
ਨਾ, ਘੱਟ ਹੀ ਲੱਗਿਆ ਮੈਨੂੰ, ਮੈਂ ਤਾਂ ਮਿਸਤਰੀ ਦੀ ਦਿਹਾੜੀ ਸੀਗੀ।
ਹਾਂਜੀ।
ਬਾਕੀ ਟਾਈਲਾਂ ਆਈਆਂ ਸੀਗੀਆਂ।
ਅੱਛਾ ਜੀ।
ਹਾਂ, ਤੇ ਬਾਕੀ ਇਹਦੇ ਬਾਅਦ ਸੀਮੈਂਟ ਰੇਤਾ।
ਜਿਹੜੀ ਤੁਹਾਡੇ ਕੋਲ 20,000 ਤੁਹਾਡੇ ਕੋਲ ਪਹੁੰਚ ਗਿਆ ਸੀਗਾ?
ਹਾਂ।
ਨਹੀਂ, ਪੈਸੇ ਹੱਥ 'ਚ ਫੜਾ ਕੇ ਗਿਆ ਸੀਗਾ ਜਾਂ ਊਂ?
ਪੈਸਾ ਮੈਨੂੰ ਦੀਪਾ ਫੜਾ ਕੇ, ਜਿਹੜੇ ਮਿਸਤਰੀ ਨੂੰ ਦੇਣੇ ਸੀ ਉਹ, ਬਾਕੀ ਉਹਨਾਂ ਨੇ ਆਪਦੇ ਆਪ ਦਿੱਤੇ ਦੁਕਾਨਾਂ ਵਾਲਿਆਂ ਨੇ।
ਅੱਛਾ, ਆਪ ਆਪ ਦਿੱਤੇ ਨੇ।
ਆਪਦੇ ਦਿੱਤੇ ਦੀਪੇ ਨੇ।
ਠੀਕ ਆ।
ਹਾਂ।
ਚਲੋ ਠੀਕ ਆ ਵੀਰ ਜੀ, ਧੰਨਵਾਦ ਜੀ। ਆ ਜਾਓ ਜੀ। ਕਰਕੇ ਚੱਕ ਜੀ। ਰਾਜੂ। ਅੱਛਾ, ਹੁਣੀ ਗਏ ਆ।
ਹਾਂਜੀ।
ਆਹ ਦਾਲਾਂ ਸਬਜ਼ੀ ਇੱਕ ਦਾਲ ਦੋਵਾਂ ਨੇ ਜੀ ਤੇ ਆਟੇ ਦੀ ਥੈਲੀ ਆ ਜੀ। ਹਾਂਜੀ। ਤੇ ਵੀਰ ਗਿਆ ਹੈ।
ਹਾਂਜੀ।
ਵੀਰ ਆ ਇੱਧਰ ਵੀ ਕਰ ਲੈਂਦੇ ਜੀ, ਮਰਾ ਦਿਓ ਥੋੜੇ ਜਿਹੇ ਵੀ ਇਹ ਵੀ ਆਪਣਾ ਲੈਂਟਰ ਬਾਲਾ ਨਹੀਂ ਪਿਆ ਹੈਗਾ ਤੇ ਬਾਲੇ ਹੀ ਨੇ ਇੱਥੇ ਸਿਰਫ।
ਹਾਂਜੀ।
ਹੂੰ, ਚਲੋ ਠੀਕ ਆ ਜੀ।
ਚਾਹ ਪਾਣੀ ਪੀ ਲਓ। ਚਾਹ ਬਣੀ ਪਈ ਹੈ ਵੀਰ ਜੀ।
ਨਹੀਂ, ਬਸ। ਨਹੀਂ, ਚਾਹ ਨਹੀਂ ਪੀਣੀ ਜੀ। ਇੱਕ ਨਿੱਕੇ ਨਿੱਕਾ ਕਿਹੜਾ? ਗੁਲਜ਼ਾਰੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂ,
ਆ ਲਓ ਜੀ।
ਹੋਰ ਬੰਦਾ ਵੀ ਠੀਕ ਠਾਕ ਆ?
ਹਾਂਜੀ, ਠੀਕ ਆ ਵੀਰੇ।
ਆ ਛੋਟਾ ਵੀਰ ਆਪਣਾ ਰਾਤ ਨੂੰ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਵਾ, ਤੇ ਆਪਾਂ ਲੋੜਵੰਦ ਤੱਕ ਆਪਾਂ ਪਹੁੰਚਾਇਆ ਜੀ ਰਾਸ਼ਨ ਪਾਣੀ। ਮੈਂ ਕਹਿੰਦਾ ਤੇਰੀ ਘਰ ਵਾਲੀ ਬਿਮਾਰ ਜਿਹੀ ਰਹਿੰਦੀ ਸੀ, ਹੁਣ ਤਾਂ ਠੀਕ ਆ?
ਹਾਂਜੀ। ਹਾਂ, ਹੁਣ ਤਾਂ ਠੀਕ ਆ, ਦਵਾਈ ਚੱਲਦੀ ਆ ਥੋੜ੍ਹੀ।
ਦਵਾਈ ਚੱਲਦੀ, ਠੀਕ ਹੈ।
ਹਾਂਜੀ।
ਚਲੋ ਠੀਕ ਆ ਵੀਰ ਜੀ, ਓਕੇ।
ਹੋਰ ਚਾਹ ਪਾਣੀ?
ਬਸ ਵੀਰ, ਮਿਹਰਬਾਨੀ।
ਉਹ ਮੇਰੇ ਕੋਲ ਚੱਲ ਕੁੜੀਆਂ ਨੇ ਆਪਣੇ ਨਾਲੋਂ ਅਲੱਗ ਆ ਨਾ ਇਹ।
ਆਪਣੇ ਰਾਸ਼ਨ ਪਾਣੀ ਆਇਆ ਸੀ, ਬਾਹਰੋਂ ਇਹਨੇ ਵੀਰ ਨੇ ਭੇਜਿਆ ਸੀ। ਆਹ ਦਾਲਾਂ ਦਵਾਨਾ ਜੀ। ਅੱਛਾ, ਬਣਾ ਦਿੰਦੇ ਬਾਅਦ ਵਿੱਚ ਚਾਹ ਪਾਣੀ ਹੈ ਨਹੀਂ, ਆ ਘਰ ਦੀ ਮੂਵੀ ਬਣਾ ਲੈਂਦੇ। ਠੀਕ ਹੈ। ਹਰਜੀਤ, ਆ ਜਾ ਬਈ। ਇਹ ਘਰ ਸੇਵਾ ਭੇਜੀ ਆ ਬਾਹਰੋਂ। ਠੀਕ ਹੈ। ਇਹ ਆਟਾ ਵਾ, ਠੀਕ ਹੈ। ਆਹ ਦਾਲਾਂ ਦੂਲਾਂ ਸਾਰਾ ਕੁਝ ਤੇ ਆਹ ਘਰ ਦੇ ਵੀ ਵੀਰ ਦੀ ਨਿਗਾਹ ਮਰਾ ਦਿਓ।
ਨੀਵਾ ਵੀਰੇ। ਉੱਧਰ ਵੀ।
ਨਹੀਂ ਬਸ ਜੀ, ਤੇ ਬਾਹਰੋਂ ਸੇਵਾ ਭੇਜੀ ਸੀ ਇਹਨਾਂ ਨੇ ਵੀਰ ਨੇ, ਕਹਿੰਦਾ ਲੋੜਵੰਦ ਤੱਕ ਪਹੁੰਚਾ ਦਿਓ। ਠੀਕ। ਹਾਂਜੀ, ਇਹ ਵੀਰ ਮਿਹਨਤ ਕਰਦੇ ਨੇ। ਚਲੋ ਆਪਾਂ ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਜਿਹੜੇ ਮਿਹਨਤ ਕਰਦੇ ਨੇ ਉਹ ਵੀਰਾਂ ਤੱਕ ਮਿਹਨਤ ਪਹੁੰਚਾਓ। ਤੇ ਵੀਰ ਆਪਣਾ ਊਂ ਤਾਂ ਪੈਂਚਰਾਂ ਦਾ ਕੰਮ ਕਰਦਾ ਵਾ, ਮਿਹਨਤ ਕਰਦਾ ਵਾ, ਫਿਰ ਵੀ ਅੱਜ ਮਹਿੰਗਾਈ ਇੰਨੀ ਕੁ ਆ ਵੀ ਹਰ ਬੰਦੇ ਦਾ ਲੱਕ ਟੁੱਟਿਆ ਹੋਇਆ ਵਾ। ਬੰਦਾ ਆਪਣਾ ਘਰ ਪਾਉਣ ਤੱਕ ਮਜਬੂਰ ਹੋਇਆ ਪਿਆ ਵਾ, ਛੱਤਾਂ ਚੋਂਦੀਆਂ ਨੇ। ਤੇ NRI ਵੀਰਾਂ ਨੂੰ ਮੈਂ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਆਪੋ ਆਪਣਾ ਪਿੰਡ ਸਾਂਭ ਲਓ, ਅਨਮੋਲ ਕਵਾਤਰਾ ਵਰਗੇ ਬੰਦੇ ਤੋਂ ਪਰੇ ਰਵੋ। ਉਹ ਸਿਰਫ ਕਿਸੇ ਦਾ ਕੋਈ ਸਮਾਰਦੇ ਨਹੀਂ ਹੈਗੇ। ਇਹ ਆਪਣਾ ਆਪਣੇ ਪਿੰਡ ਦਾ ਪਤਾ ਵੀ ਕਿਹੜੇ ਬੰਦੇ ਨੂੰ ਲੋੜ ਆ, ਤੇ ਆਪਾਂ ਆਪਦੇ ਪਿੰਡ ਦੀ ਜ਼ਿੰਮੇਵਾਰੀ ਆਪ ਰੱਖੀਏ ਜੀ। ਤੇ NRI ਦਾ ਫਿਰ ਇੱਕ ਵਾਰੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਲੱਕੀ ਵੀਰ।
ਆਸਮਾਨ ਦਾ ਜੀ।
ਬਸ ਇੱਥੇ ਨਹੀਂ ਰੱਖਣੀ
ਹਲੋ ਭਾਈ, ਮੰਮੀ ਦਾ
ਆ। ਹਾਂ ਲੈ।
ਆ ਪੜਦਾ ਵੀਰੇ ਸਾਡੇ ਮੂੰਹ।
ਉੱਥੇ ਬਣਾ ਲੈਣੀ ਉਹਦੇ ਬਾਅਦ। ਕਿੱਥੇ?
ਆ ਲੈ ਲਓ ਜੀ ਰਾਸ਼ਨ ਜੀ,
ਤੁਹਾਡਾ ਹੱਥ ਲਾ ਮਾੜਾ।
ਇੱਕ ਆਹ ਲਿਫਾਫਾ ਲੈ ਲਓ ਜੀ, ਸਾਰਾ ਹੀ ਰਾਸ਼ਨ ਚ ਪਾਇਆ ਹੋਇਆ ਜੀ। ਤੇ ਇਹ ਹੈਗਾ ਆਪਣਾ ਵੀਰ ਲੱਖੀ, ਇਹ ਵੀ ਆਪਣਾ ਜਾਣੀ ਇਹ ਲੱਖੀ ਵੀਰ ਵੀ ਬਹੁਤ ਮਿਹਨਤ ਕਰਦਾ ਵਾ। ਇਹਦੇ ਭਾਈ ਤਿੰਨ ਕੁੜੀਆਂ ਵੀ ਨੇ, ਚਲੋ ਆਪਦਾ ਰੇਹੜਾ ਚਲਾ ਕੇ ਗੁਜ਼ਾਰਾ ਕਰਦਾ ਵਾ। ਇਹ ਬੰਦੇ ਦੀ ਵੀ ਆਪਣੀ ਮਦਦ ਕਰਨਾ ਇੱਕ ਫਰਜ਼ ਸੀਗਾ ਤੇ ਆਪਾਂ ਚਲੋ ਫਰਜ਼ ਨਿਭਾ ਚੱਲੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।